ਕਪਾਹ ਦੀ ਫੁੱਟੀ ਵਰਗੀ ਨੁਕਰੀ ਘੋੜੀ ਦਿਖਾਉਣ ਲੱਗਿਆ ਤੁਹਾਨੂੰ। ਬਹੁਤ ਚੰਗੀ ਬਲੱਡ ਲਾਈਨ ਦੀ ਘੋੜੀ ਆ ਦੋਸਤੋ, ਗੱਬਣ ਵੀ ਆ, ਬਹੁਤ ਹੀ ਚੰਗੀ ਬਲੱਡ ਲਾਈਨ ਦੇ ਘੋੜੇ ਤੋਂ ਗੱਬਣ ਆ ਇਹ। ਤੇ ਸਾਰੀ ਜਾਣਕਾਰੀ ਹੈ ਜਿਹੜੀ ਆਪਾਂ ਤੁਹਾਨੂੰ ਵੀਡੀਓ 'ਚ ਸਾਂਝੀ ਕਰਾਂਗੇ। ਬਾਈ ਇਹ ਘੋੜੀ ਜਿਹੜੀ ਆ ਸੇਲ ਕਰ ਰਹੇ ਨੇ ਦੋਸਤੋ, ਤੇ ਮੁੱਲ ਆ ਜਿਹੜਾ ਉਹ ਵੀ ਆਪਾਂ ਵੀਡੀਓ 'ਚ ਦੱਸਾਂਗੇ। ਐਂਡ ਤੱਕ ਵੀਡੀਓ 'ਚ ਬਣੇ ਰਹੋ। ਕੈਮਰਾ ਤੁਹਾਨੂੰ ਚਾਰੇ ਪਾਸੇ ਘੁਮਾ ਕੇ ਦਿਖਾਤਾ ਘੋੜੀ ਦਿਓ, ਤੇ ਘੋੜੀ ਦੀ ਆਪਾਂ ਜਾਣਕਾਰੀ ਆ ਜਿਹੜੀ ਤੁਹਾਨੂੰ ਸਾਰੀ ਸਾਂਝੀ ਕਰਾਂਗੇ। ਐਂਡ ਤੱਕ ਵੀਡੀਓ 'ਚ ਬਣੇ ਰਹੋ ਦੋਸਤੋ। ਤੇ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਤਾਂ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਹੁਣ ਗੱਲ ਕਰਦੇ ਹਾਂ ਆਪਾਂ ਇਸ ਘੋੜੀ ਦੀ, ਜਿਹੜੀ ਸਕਰੀਨ ਤੇ ਤੁਸੀਂ ਘੋੜੀ ਦੇਖ ਰਹੇ ਹੋ, ਇਹਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜਿੰਨੀ ਕੁ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਆ ਦੋਸਤੋ। ਬਹੁਤ ਹੀ ਚੰਗੀ ਬਲੱਡ ਲਾਈਨ ਦੀ ਘੋੜੀ ਆ ਇਹ, ਅਬੋਹਰ ਬਲੱਡ ਲਾਈਨ ਦੀ ਘੋੜੀ ਆ ਦੋਸਤੋ। ਇਕਾਹਠ ਪਲੱਸ ਘੋੜੀ ਦੀ ਹਾਈਟ ਆ, ਤੇ ਤੁਸੀਂ ਬਾਕੀ ਬੰਤਰਾਂ ਬੁੰਤਰਾਂ ਘੋੜੀ ਦੀਆਂ ਦੇਖ ਲਿਓ ਵੀਡੀਓ ਦੇ ਵਿੱਚ, ਸਾਰੇ ਪਾਸਿਓਂ ਪੈਰ ਵਗੈਰਾ ਤੇ ਹੱਡ ਗੋਡੇ ਦੀ ਮਜ਼ਬੂਤ ਆ ਘੋੜੀ। ਅਬੋਹਰ ਬਲੱਡ ਲਾਈਨ ਦੀ ਘੋੜੀ ਆ, ਇਕਾਹਠ ਪਲੱਸ ਘੋੜੀ ਦੀ ਹਾਈਟ ਆ ਦੋਸਤੋ। ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਚੈਂਪੀਅਨ ਘੋੜਾ ਦਿਲਬਾਗ ਮਿੱਡੇ ਵਾਲਾ, ਜਿਹੜਾ ਦਿਲਬਾਗ ਮਿੱਡੇ ਵਾਲਾ ਘੋੜਾ, ਉਸ ਘੋੜੇ ਤੋਂ ਇਹ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਘੋੜੀ। ਬਹੁਤੇ ਮਿੱਤਰ ਪਿਆਰਿਆਂ ਦੇ ਫੋਨ ਮੈਸੇਜ ਆਉਂਦੇ ਨੇ, ਬਾਈ ਕੋਈ ਚੰਗੀ ਨੁਕਰੀ ਘੋੜੀ ਖੜੀ ਹੋਵੇ ਤੇ ਆਪਾਂ ਬੱਚਿਆਂ ਤੇ ਲਾਉਣੀ ਆ, ਤਾਂ ਉਹਨਾਂ ਵਾਸਤੇ ਇਹ ਘੋੜੀ ਦੋਸਤੋ ਸਪੈਸ਼ਲ ਆ। ਤੇ ਤੁਸੀਂ ਗੱਲਬਾਤ ਕਰ ਲਿਓ, ਨੰਬਰ ਬਾਈ ਦਾ ਸਕਰੀਨ ਤੇ ਉੱਤੇ ਚੱਲ ਰਿਹਾ। ਘੋੜੀ ਚੰਗੀ ਆ, ਬਹੁਤ ਹੀ ਚੰਗੇ ਘੋੜੇ ਤੋਂ ਗੱਭਣ ਆ, ਬੱਚਾ ਬਹੁਤ ਚੰਗਾ ਦਊਗੀ ਘੋੜੀ। ਤੇ ਸੂਰੇਵਾਲ ਬਾਈ ਦਾ ਪਿੰਡ ਆ ਜਾਂਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੈ ਜਾਂਦਾ। ਤੇ ਤੁਸੀਂ ਗੱਲਬਾਤ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਦੇਤਾ ਬਾਈ ਦਾ। ਜੇ ਕੋਈ ਹੋਰ ਜਾਣਕਾਰੀ ਲੈਣੀ ਆ ਘੱਟ ਵੱਧ ਆਪਣੇ ਵੱਲੋਂ, ਉਹ ਵੀ ਬਾਈ ਤੋਂ ਤੁਸੀਂ ਕਨਫਰਮ ਕਰ ਸਕਦੇ ਹੋ। ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਮਿੱਡਿਆ ਵਾਲੇ ਵਾਲੇ ਘੋੜੇ ਤੋਂ ਦੋਸਤੋ। ਇਕਾਹਠ ਪਲੱਸ ਹਾਈਟ ਆ, ਸਾਢੇ ਪੰਜ ਲੱਖ ਬਾਈ ਘੋੜੀ ਦਾ ਮੁੱਲ ਕਰਦਾ। ਤੇ ਜੇ ਕਿਸੇ ਮਿੱਤਰ ਪਿਆਰੇ ਦੇ ਫਿੱਟ ਬਹਿੰਦੀ ਆ ਤਾਂ ਫੋਨ ਤੇ ਗੱਲਬਾਤ ਕਰਕੇ ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਤੇ ਘੋੜੀ ਖਰੀਦ ਸਕਦੇ ਹੋ ਦੋਸਤੋ। ਤੇ ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।